ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਸਰ ਬਚਿੱਤਰ ਸਿੰਘ ਉਰਫ ਮੈਨੂੰ ਭੋਲ ਸਿੰਘ ਕਹਿੰਦੇ ਪਿੰਡ ਵਿੱਚ ਜੀ।
ਆਪਣਾ ਸਰਪੰਚੀ ਪਦ ਦੇ ਲਈ ਕੌਣ ਬੰਦਾ ਹੈ ਜਿਹੜਾ ਇਲੈਕਸ਼ਨ ਲੜ ਰਿਹਾ, ਤੁਹਾਡੇ ਕੀ ਲੱਗਦੇ ਨੇ ਤੇ ਕੀ ਉਹਨਾਂ ਦੀ ਪੜ੍ਹਾਈ ਹੈ ਜੀ?
ਸਰਪੰਚੀ ਚ ਉੱਠਣ ਦਾ ਮੇਰੀ ਆਪਣੀ ਆਪ ਦੀ ਚਾਹਨਾ ਸੀਗੀ, ਪਰ ਉਹ ਜਨਰਲ ਲੇਡੀ ਆਉਣ ਕਰਕੇ ਮੈਨੂੰ ਆਪਣੀ ਨੂੰਹ ਨੂੰ ਉਠਾਉਣਾ ਪਿਆ।
ਉਹ ਕੀ ਪੜ੍ਹਾਈ ਕੀਤੀ ਹੈ ਜੀ ਉਹਨਾਂ ਦੀ?
ਉਹਨਾਂ ਨੇ ਮੈਟ੍ਰਿਕ ਕਰੀ ਹੋਈ ਹੈ ਜੀ, ਪੜ੍ਹੀ ਕਰ ਪੜ੍ਹੀ ਲਿਖੀ ਕਰਕੇ ਮੈਨੂੰ ਮੇਰੀ ਨੂੰਹ ਨੂੰ ਉਠਾਉਣਾ ਪਿਆ ਜੀ। ਮੇਰੇ ਘਰ ਵਾਲੀ ਆਪਦੀ ਅਨਪੜ੍ਹ ਸੀਗੀ, ਇਸੇ ਕਰਕੇ ਮੈਨੂੰ ਮੇਰੀ ਨੂੰਹ ਨੂੰ ਮਤਲਬ ਉਠਾਉਣਾ ਪਿਆ ਜੀ ਮੈਨੂੰ ਇਲੈਕਸ਼ਨਾਂ 'ਚ ਜੀ।
ਅੱਛਾ, ਕੀ ਵਿਕਾਸ ਦੇ ਤੁਹਾਡੇ ਮੁੱਦੇ ਨੇ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਤੁਸੀਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਵਾਓਗੇ ਜੀ?
ਮੈਂ ਪਹਿਲਾਂ ਵੀ ਪਿਛਲੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਮੈਂ ਪੰਚਾਇਤ ਮੈਂਬਰ ਰਿਹਾ ਜੀ। ਉਦੋਂ ਹੀ ਮੈਂ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਕਰਵਾਏ ਹਨ ਜੀ। ਹੁਣ ਵੀ ਮੇਰੇ ਤਾਂ ਗਲੀਆਂ ਨਾਲੀਆਂ ਜਿੱਥੇ ਵੀ ਕਿਤੇ ਕੱਚੀਆਂ ਹਨ ਜਾਂ ਕਿਤੇ ਪਾਣੀ ਖੜਦਾ ਹੈ, ਉਹ ਪਾਣੀ ਦੀ ਨਿਕਾਸੀ ਵਾਸਤੇ ਮੈਂ ਜੇ ਪਾਣੀ ਦੀ ਨਿਕਾਸੀ ਵਾਸਤੇ ਮੈਂ ਸੀਵਰੇਜ ਪਵਾ ਕੇ ਪਾਣੀ ਛੱਪੜ ਦੇ ਵਿੱਚ ਲਿਜਾ ਕੇ, ਸਾਡਾ ਸਲਾਹ ਵੀ ਅਸੀਂ ਉਸ ਨੂੰ ਪਾਣੀ ਨੂੰ ਸਿੰਚਾਈ ਦੇ ਤੌਰ ਤੇ ਵਰਤਾਂਗੇ ਅਸੀਂ ਪਾਈਪਲਾਈਨ ਪਾ ਕੇ। ਨੌਜਵਾਨਾਂ ਵਾਸਤੇ ਤਾਂ ਸਾਡੀ ਇਹੀ ਸਲਾਹ ਜੀ, ਇੱਕ ਤਾਂ ਵੀ ਨਸ਼ਿਆਂ ਤੋਂ ਦੂਰ ਰਹੋ ਜੀ। ਉਹਨਾਂ ਵਾਸਤੇ ਅਸੀਂ ਪਿੰਡ ਪੱਧਰ ਤੇ ਸਾਰੀਆਂ ਮਤਲਬ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ, ਨੌਜਵਾਨਾਂ ਨੂੰ ਨਾਲ ਲੈ ਕੇ ਉਹਨਾਂ ਵਾਸਤੇ ਕੋਈ ਗਰਾਊਂਡ, ਕੋਈ ਖੇਡਾਂ ਦਾ ਸਮਾਨ, ਜਿਵੇਂ ਆਪਣਾ ਜਿੰਮ ਵਗੈਰਾ ਕਹਿੰਦੇ ਹੁੰਦੇ ਆ ਜੀ, ਜਿੰਮ ਜਿੰਮ ਦਾ ਸਮਾਨ ਲਿਆ ਕੇ ਉਹਨਾਂ ਨੂੰ ਅਲੱਗ-ਅਲੱਗ ਜਿਵੇਂ ਕੋਈ ਕਲੱਬ ਬਣੇ ਹੋਏ ਸਾਡੇ ਪਿੰਡ ਦੇ ਤਿੰਨ ਚਾਰ ਜੀ, ਉਹਨਾਂ ਸਾਰੇ ਬੱਚਿਆਂ ਨੂੰ ਉੱਥੇ ਜਿੰਮ ਦਾ ਸਮਾਨ ਲਿਆ ਕੇ ਉਹਨਾਂ ਨੂੰ ਖੇਡਣ ਵਾਸਤੇ ਪ੍ਰੇਰਿਤ ਕਰਾਂਗੇ। ਅਸੀਂ ਪਿੰਡ ਲੈਵਲ ਤੇ ਇਹੀ ਸੋਚਿਆ ਵੀ ਨਸ਼ੇ ਅਸੀਂ ਪਿੰਡ ਦੇ ਵਿੱਚੋਂ ਆਉਣ ਨਹੀਂ ਦੇਣੇ ਬਾਹਰੋਂ, ਵੀ ਜਿਹੜੇ ਸਾਡੇ ਪਿੰਡ ਦੇ ਬੱਚੇ ਆ ਅਸੀਂ ਇਹਨਾਂ ਨੂੰ ਪੜ੍ਹਾਈ ਵਾਸਤੇ ਪ੍ਰੇਰਿਤ ਕਰਾਂਗੇ ਤੇ ਖੇਡਣ ਵਾਸਤੇ ਪ੍ਰੇਰਿਤ ਕਰਾਂਗੇ ਤਾਂ ਕਿ ਸਾਡੇ ਪਿੰਡ ਦਾ ਨਾਂ ਦੁਨੀਆ ਦੇ ਵਿੱਚ ਰੋਸ਼ਨ ਹੋ ਸਕੇ। ਸਾਡੇ ਪਿੰਡ ਦਾ ਨਾਂ ਜੀ। ਸਾਡੇ ਪਿੰਡ ਦੇ ਪਹਿਲਾਂ ਖਿਡਾਰੀ ਵੀ ਹੈਗੇ ਆ ਜੀ, ਵਾਲੀਬਾਲ ਦੇ ਵੀ ਸੀਗੇ, ਬਹੁਤ ਵਧੀਆ ਟੀਮ ਹੈ ਸਾਡੇ ਜੀ, ਤੇ ਕਬੱਡੀ ਦੀ ਵੀ ਬਹੁਤ ਵਧੀਆ ਸਾਡੇ ਇੱਥੇ ਲੀਲਾ ਸਿੰਘ ਠਾਕਰ ਹੈ ਜੀ, ਉਹ ਬੱਚਿਆਂ ਨੂੰ ਬਹੁਤ ਵਧੀਆ ਟ੍ਰੇਨਿੰਗ ਦੇ ਰਿਹਾ ਹੈ ਜੀ ਕਬੱਡੀ ਦੀ।
ਦੇ ਵਿੱਚ ਮੈਡੀਕਲ ਸਹੂਲਤਾਂ ਤੋਂ, ਡਿਸਪੈਂਸਰੀਆਂ ਤੋਂ, ਹਸਪਤਾਲਾਂ ਤੋਂ ਪਿੰਡ ਹੈ ਜਿਹੜਾ ਕਾਫੀ ਵਾਂਝਾ ਹੈਗਾ, ਤੁਹਾਨੂੰ ਇਲਾਜ ਵਾਸਤੇ ਦੂਰ ਦੁਰਾਡੇ ਜਾਣਾ ਪੈਂਦਾ ਹੈ। ਉਸ ਵਾਸਤੇ ਜੇ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਜਿਹੜਾ ਰੱਖਿਆ ਜਾਂਦਾ ਤਾਂ ਉਸ ਵਾਸਤੇ ਤੁਸੀਂ ਕੀ ਕਰੋਗੇ?
ਇਹ ਜਦੋਂ ਮੈਂ ਦੋ ਹਜ਼ਾਰ ਤਿੰਨ ਦੋ ਹਜ਼ਾਰ ਤਿੰਨ ਚ ਪਹਿਲਾਂ ਮੈਂ ਪੰਚਾਇਤ ਮੈਂਬਰ ਬਣਿਆ ਸੀ, ਉਦੋਂ ਵੀ ਕਾਂਗਰਸ ਦੀ ਸਰਕਾਰ ਸੀ ਸਾਡੇ ਇੱਥੇ। ਸਰਦੂਲਗੜ੍ਹ ਹਲਕੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਸਰਦਾਰ ਜਤਿੰਦਰ ਸਿੰਘ ਜੀ ਮੋਫਰ ਸਾਹਿਬ ਸਨ। ਉਹਨਾਂ ਨੂੰ ਅਸੀਂ ਪ੍ਰੇਰਿਤ ਕਰਕੇ ਸਾਡੇ ਪਿੰਡ ਦੇ ਵਿੱਚ ਤਾਂ ਬਹੁਤ ਵਧੀਆ ਡਿਸਪੈਂਸਰੀ ਡਿਸਪੈਂਸਰੀ ਲਿਆਂਦੀ, ਉਹਦੇ ਵਿੱਚ ਸਾਡੇ ਬਹੁਤ ਵਧੀਆ ਚੰਗੇ ਮੁਲਾਜ਼ਮ ਹਨ ਸਾਡੇ, ਜੋ ਪਿੰਡ ਦੇ ਵਿੱਚ ਦਵਾਈ ਬੂਟੀ ਜਿਹੜੇ ਵੀ ਕੋਈ ਮਾੜਾ ਮੋਟਾ ਲੋੜ ਪੈਂਦੀ ਹੈ, ਹਰ ਵਕਤ ਉਹ ਹਾਜ਼ਰ ਰਹਿੰਦੇ ਹਨ ਜੀ।
ਠੀਕ ਹੈ, ਠੀਕ ਹੈ। ਇੱਕ ਜਿੱਦਾਂ ਅਸੀਂ ਹੁਣ ਪਿੰਡ ਦਾ ਇੱਕ ਥੋੜਾ ਜਿਹਾ ਰਾਉਂਡ ਲਾਇਆ ਸੀ, ਦੌਰਾ ਕਰਿਆ ਸੀਗਾ, ਪਿੰਡ ਦੇ ਵਿੱਚ ਇੱਕ ਸੜਕਾਂ ਜਿਹੜੀਆਂ ਤਕਰੀਬਨ ਛੱਪੜਾਂ ਦਾ ਰੂਪ ਧਾਰਨ ਕਰ ਚੁੱਕੀਆਂ, ਪਾਣੀ ਦੀ ਨਿਕਾਸੀ ਦਾ ਬਹੁਤ ਬੁਰਾ ਹਾਲ ਹੈ ਔਰ ਥਾਂ ਥਾਂ ਤੇ ਪੁਲੀਆਂ ਜਿਹੜੀਆਂ ਖੱਡੇ ਪਏ ਹੋਏ ਨੇ, ਤੇ ਉਹਦੇ ਵਾਸਤੇ ਵੀ ਕੀ ਉਪਰਾਲਾ ਕੀਤਾ ਤੁਸੀਂ?
ਇਹ ਜਿਹੜੀਆਂ ਸੜਕਾਂ ਦੇ ਵਿੱਚ ਖੱਡੇ ਪਏ ਹਨ, ਇਹ ਪਾਣੀ ਦਾ ਸਾਡੇ ਨਿਕਾਸੀ ਦਾ ਪ੍ਰਬੰਧ ਨਹੀਂ ਹੈ ਪਹਿਲਾਂ ਜੀ, ਉਹਦਾ ਕਰਕੇ ਪਾਣੀ ਰੋਕਣ ਕਰਕੇ ਉੱਥੇ ਖੱਡੇ ਬਣ ਜਾਂਦੇ ਹਨ। ਇਹ ਪਾਣੀ ਦੀ ਨਿਕਾਸੀ ਵਾਸਤੇ ਮੈਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਜੋ ਮੇਨ ਲੀਡਰ ਹਨ ਜਾਂ ਸਰਕਾਰ ਪਾਸੋਂ ਮੈਂ ਮੰਗ ਕਰਾਂਗਾ ਵੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਸੀਵਰੇਜ ਪਾਇਆ ਜਾਵੇ, ਸੀਵਰੇਜ ਨਾਲ ਹੀ ਪਾਣੀ ਸਾਡੇ ਨਿਕਾਸੀ ਹੋ ਸਕਦੀ ਹੈ। ਸਾਡੇ ਪਿੰਡ ਦੇ ਨਾਲ ਜੀ ਇੱਥੋਂ ਤਕਰੀਬਨ ਕਿਲੋ ਡੇਢ ਕਿਲੋਮੀਟਰ ਤੋਂ ਘੱਗਰ ਨਦੀ ਹੈ ਜੀ, ਮਸ਼ਹੂਰ ਹੈ ਪੂਰੀ ਪੰਜਾਬ ਦੇ ਵਿੱਚ, ਘੱਗਰ ਨਦੀ ਲੰਘ ਰਹੀ ਹੈ। ਉਹਦੇ ਵਿੱਚ ਬਹੁਤ ਦੂਸ਼ਿਤ ਪਾਣੀ ਵਗ ਰਿਹਾ ਹੈ ਜੀ, ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਸਿੱਟਿਆ ਜਾ ਰਿਹਾ ਹੈ ਜੀ। ਅਸੀਂ ਇੱਕ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਜਿਹੜਾ ਫੈਕਟਰੀਆਂ ਦਾ ਪਾਣੀ ਉਹਦੇ ਵਿੱਚ ਆਉਂਦਾ ਹੈ ਉਸ ਨੂੰ ਬੰਦ ਕੀਤਾ ਜਾਵੇ। ਉਸ ਤੋਂ ਬਾਅਦ ਜਿਹੜਾ ਸਾਡੇ ਪਿੰਡ ਦਾ ਪਾਣੀ ਆ ਥੱਲੋਂ ਇਹ ਖਰਾਬ ਹੈ ਜੀ, ਇਹਦੇ ਨਾਲ ਸਾਡੇ ਪਿੰਡ ਦੇ ਵਿੱਚ ਬਹੁਤ ਮੌਤਾਂ ਹੋ ਸਕੀਆਂ ਹਨ, ਜੋ ਕਿ ਕਾਲਾ ਪੀਲੀਆ ਬਿਮਾਰੀਆਂ ਜਿਹੜੀਆਂ ਹਨ ਜੀ ਉਹ ਵੱਧ ਚੁੱਕੀਆਂ ਹਨ। ਕਿਰਪਾ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਪਾਸੋਂ ਵੀ ਸਾਨੂੰ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕਰਕੇ ਸਾਡੇ ਆਰ ਓ ਲਵਾ ਕੇ ਸਾਡੇ ਪਿੰਡ ਦੇ ਵਿੱਚ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਵੇ। ਮੈਂ ਵੀ ਆਪ ਦਾ ਜੋ ਸਰਪੰਚ, ਮੇਰੀ ਨੂੰਹ ਸਰਪੰਚ ਬਣ ਗਈ, ਉਹਨੂੰ ਨਾਲ ਜਾ ਕੇ ਸਰਕਾਰ ਪਾਸੋਂ ਇਹੀ ਮੰਗ ਕਰਾਂਗੇ ਸਾਡੇ ਪਿੰਡ ਵਿੱਚ ਆਰ ਓ ਲਾਇਆ ਜਾਵੇ ਤਾਂ ਕਿ ਹਰ ਘਰ ਦੇ ਵਿੱਚੋਂ ਬਿਮਾਰੀ ਦੂਰ ਹੋ ਸਕੇ।
ਕੀ ਨਾਮ ਹੈ ਜੀ ਤੁਹਾਡਾ?
ਹਰਮਨਦੀਪ ਕੌਰ ਜੀ।
ਤੁਸੀਂ ਸਰਪੰਚ ਪਦ ਦੇ ਉੱਪਰ ਜਿਹੜਾ mirpur kalan ਦੇ ਤੋਂ ਚੋਣ ਲੜ ਰਹੇ ਹੋ, ਬਤੌਰ ਉਮੀਦਵਾਰ ਤੁਸੀਂ ਸਰਪੰਚ ਪਦ ਲਈ ਖੜੇ ਹੋ, ਕੀ ਨਾਰੀ ਨੂੰ ਇੰਨਾ ਅੱਗੇ ਆਉਣ ਦਾ ਕੀ ਤੁਸੀਂ ਸੋਚਿਆ ਜੀ?
ਹਾਂਜੀ, ਇਹ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ, ਜੋ ਕਿ ਵੀ ਔਰਤ ਨੂੰ ਵੀ ਅੱਗੇ ਲਿਆਉਣ ਦਾ ਵੀ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਜੀ। ਤੇ ਸਾਰੇ ਹੁਣ ਪਿੰਡ 'ਚ ਅਸੀਂ ਐਵੇਂ ਕਰਦੇ ਹਾਂ ਜੀ ਵੀ ਸਾਰੀਆਂ ਔਰਤਾਂ ਮੇਰੇ ਨਾਲ ਰਲ ਕੇ ਪਿੰਡ ਸਹਿਯੋਗ ਦੇਣ ਜੀ, ਤੇ ਸਾਨੂੰ ਪੰਚਾਇਤੀ ਚੋਣਾਂ 'ਚ ਵੀ ਅਸੀਂ ਖੜੇ ਹੋਏ ਹਾਂ ਜੀ, ਤੇ ਸਾਨੂੰ ਜਿਤਾ ਕੇ ਅਸੀਂ ਪਿੰਡ ਦਾ ਵੀ ਪੂਰਾ ਵਿਕਾਸ ਕਰੀਏ ਜੀ।